ਤੋਰਾ ਤਾਰਾ ਦੇਖ ਸਕਦੇ ਹੋ। ਲਓ ਜੀ। ਲਿਆ ਭਰਾ, ਮੋੜ ਲਿਆ ਬਸ। ਲਿਓ ਲਿਓ। ਲਓ ਜੀ, ਦੁਬਾਰਾ ਤੁਹਾਨੂੰ ਫੇਸ ਦਿਖਾਣੇ। ਲਓ ਜੀ। ਪਿੰਡ ਮੀਣੀਆਂ ਤੇ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਇੱਕ ਮੱਝ ਤੇ ਇੱਕ ਹੈਗਾ ਬੂਰਾ ਝੋਟਾ ਕੱਟਾ ਵਿਕਾਊ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਹਰਭਜਨ ਸਿੰਘ ਜੀ।
ਪਿੰਡ?
ਮੀਨੀਆਂ ਬਾਈ ਜੀ।
ਜ਼ਿਲ੍ਹਾ?
ਮੋਗਾ।
ਹਾਂਜੀ ਬਾਈ, ਬੂਰੇ ਕੱਟੇ ਦੀ ਜਾਣਕਾਰੀ ਦਿਓ, ਕਿੰਨਾ ਟਾਈਮ ਦਾ ਹੋ ਗਿਆ ਆਪਣਾ ਇਹ?
ਇਹ ਵੀਰੇ ਦੋ ਦੰਦ ਆ, 2.5 ਸਾਲ ਦੀ ਉਮਰ ਆ ਇਹਦੀ।
ਅੱਛਾ ਜੀ।
ਹਾਂਜੀ।
ਠੀਕ ਆ। ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ ਵੀਰੇ 1.25 ਲੱਖ ਆ ਜੀ।
ਰੇਟ 1.25 ਲੱਖ।
ਹਾਂਜੀ।
ਲਓ ਜੀ, ਟੈਸਟੀਕਲ ਚੈੱਕ ਕਰ ਸਕਦੇ ਹੋ। ਮੱਝਾਂ ਮੁੱਝਾਂ ਕ੍ਰਾਸ ਕਰਨ ਲੱਗ ਗਿਆ ਵੀਰੇ?
ਬਸ ਵੀਰੇ ਉਦਾਂ ਹੁਣ ਨਿਸਰਦਾ ਨਹੀਂ, ਹਜੇ ਲਵਾਈਆਂ ਨਹੀਂ ਮੱਝਾਂ।
ਠੀਕ ਵਾਲੇ ਬੱਚਾ ਹੀ ਆ।
ਹਾਂ, ਬੱਚਾ ਹੀ ਆ, ਹਜੇ ਛੱਡਿਆ ਨਹੀਂ ਜਾਣੀ ਕਿਸੇ ਨੇ।
ਠੀਕ ਆ। ਲਓ ਭਰਾ,
ਉਦਾਂ ਠੰਡਾ ਬਹੁਤ ਆ।
ਫੇਸ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੇ ਦੀ। ਮਾਂ ਮੂੰਹ ਦਾ ਰਿਕਾਰਡ ਪਤਾ ਬਈ ਇਹਦਾ?
ਮਾਂ ਦਾ ਵੀਰੇ ਇਹਦਾ ਦੁੱਧ 14 ਕਿਲੋ ਸੀਗਾ।
14 ਕਿਲੋ।
ਹਾਂਜੀ।
ਠੀਕ ਆ, ਤੋਰ ਦੋ ਭਰਾ। ਲਓ ਜੀ, ਲਓ ਜੀ, ਕੱਦ ਵੱਡ ਹਲੇ ਛੋਟਾ ਤੇ ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੇ ਦੀ। ਲਓ ਜੀ।
ਆ ਜਾ ਪੁੱਤ।
ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਲਓ ਜੀ। ਲਿਆ ਭਰਾ, ਮੋੜ ਲਿਆ ਬਸ। ਲਿਓ ਲਿਓ। ਲਓ ਜੀ, ਦੁਬਾਰਾ ਤੁਹਾਨੂੰ ਫੇਸ ਦਿਖਾਣੇ। ਲਓ ਜੀ। ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਚੰਗਾ ਸੋਹਣਾ ਚੰਗਾ ਕੱਦ ਆ। ਠੀਕ ਹੈ ਜੀ। ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਵੀਰੇ ਇਹ ਤੀਜੇ ਸੂਏ ਸੂੰਦੀ ਆ।
ਹਾਂਜੀ।
ਹਜੇ ਹਫਤੇ ਦੀ ਕੱਚੀ ਆ।
ਠੀਕ ਆ।
ਹਾਂਜੀ।
ਹਫਤੇ ਦੀ ਕੱਚੀ ਆ।
ਹਾਂਜੀ, ਦੁੱਧ 14 ਕਿਲੋ ਦੱਸਿਆ ਮਾਲਕਾਂ ਨੇ, ਆਪਣੀ ਲਿਆਂਦੀ ਵੀ ਆ।
ਠੀਕ ਆ।
ਹਾਂਜੀ।
ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਵੀਰੇ।
ਰੇਟ ਫੋਨ ਤੇ।
ਹਾਂਜੀ।
ਹਫਤੇ ਦੀ ਕੱਚੀ ਆ।
ਹਾਂਜੀ ਹਾਂਜੀ।
ਲੋ ਭਰਾ, ਥਣ ਚੈੱਕ ਕਰ ਸਕਦੇ ਹੋ, ਢਿੱਲਾ ਢੁੱਲਾ ਕਰਨ ਵਾਲੀ ਵੀ ਕਾਫੀ ਪਈਆਂ। ਠੀਕ ਆ, ਲਾਉਣ ਲੱਗੀ ਦੁੱਧ।
ਉਹਦਾ ਠੰਡੀ ਬਹੁਤ ਆ।
ਠੀਕ ਆ, ਉਹ ਵੀ ਮੀਣੀ ਆ ਬਈ ਹਨਾ?
ਹਾਂਜੀ।
ਸਿੰਗ ਹਿਲਦੇ ਵੀਰੇ ਇਹਦੇ?
ਸਿੰਗ ਵੀਰੇ ਇੱਕ ਵੱਧ ਹਿਲਦਾ, ਯਾਨੀ ਇੱਕ ਸਾਹ ਦਿੰਦਾ।
ਠੀਕ ਆ।
ਯਾਨੀ ਸਾਹ ਦਿੰਦਾ ਦੂਜਾ ਵੀ।
Okay okay.
ਹਾਂਜੀ।
ਲੋ ਜੀ, ਥਣ ਫਿਰ ਚੈੱਕ ਕਰ ਸਕਦੇ ਹੋ ਤੁਸੀਂ ਥਣ। ਠੀਕ ਹੈ ਜੀ, ਤੋਰ ਦੋ ਭਰਾ ਨੂੰ ਵੀ। ਲਓ ਜੀ।
ਕੱਦ ਵੱਡ ਸੁੱਖਣਾ ਸੋਹਣਾ ਤੇ ਫੇਸ ਚੈੱਕ ਕਰ ਸਕਦੇ ਹੋ, ਤੋਰਾ। ਲਓ ਜੀ, ਬੈਕ ਸਾਈਡ।
ਲੰਮੀ ਤੋਰ ਦਈਏ?
ਲਿਆਓ ਜੀ ਲਿਆਓ, ਕੋਈ ਗੱਲ ਨਹੀਂ। ਤੇ ਤੋਰਨੇ ਤੋਰ ਦੋ, ਲੰਮੀ ਤੋਰ ਦੋ, ਕੋਈ ਗੱਲ ਨਹੀਂ, ਤੋਰ ਦੋ, ਤੋਰ ਦੋ ਲੰਮੀ। ਲਓ ਜੀ, ਲਓ ਜੀ, ਲਿਆਓ ਜੀ, ਮੋੜ ਲਿਓ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਲੇਵੇ ਦਾ ਅੰਦਾਜ਼ਾ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੀ। ਠੀਕ ਹੈ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ, ਆ ਕੇ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਓ। ਠੀਕ ਹੈ ਜੀ। ਲਓ ਜੀ, ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye, video ਦੇਖਣ ਲਈ ਧੰਨਵਾਦ।